ਮੈਂ ਨਸ਼ਾ ਵੇਚਾਂਗਾ, ਬਿੱਲ ਤੇ ਵੇਚਾਂਗਾ, ਬਿੱਲ ਕੱਟ ਕੇ ਦਿਆਂਗਾ। ਦੀ ਮੇਰੇ ਕੋਲ ਲਿਮਟ ਆ ਤੇ 31,000 ਤੇ ਕਿੰਨੇ ਮੇਰੇ ਕੋਲੋਂ ਫੜੀ ਗਈ ਹੈ ਤੇ ਵੇਅਰ is illegal? Licence ਦੇ ਹਿਸਾਬ ਨਾਲ ਕੰਮ ਕਰਕੇ ਮੈਂ ਫੇਰ ਪਰਚੇ ਹੀ ਕਰਾਉਣੇ ਤੇ ਫਿਰ ਲਾਇਸੈਂਸ ਦਿੰਦੀਆਂ ਕਿਉਂ ਸਰਕਾਰਾਂ?
NCB ਵੱਲੋਂ ਜਿਹੜਾ ਪਿਛਲੇ ਦਿਨੀ ਡਰੱਗ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਸੀ, ਯਾਨੀ ਕਿ ਟਰਾਮਾਡੋਲ ਗੋਲੀਆਂ ਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਸੀ, ਪੱਤਰਕਾਰੀ ਦੇ ਆੜ ਦੇ ਵਿੱਚ ਦੀਪਕ ਭੰਡਾਰੀ ਤੇ ਆਰੋਪ ਹੈ ਕਿ ਉਸਨੇ ਡਾਕਟਰਾਂ ਨੂੰ ਧਮਕਾ ਕੇ, ਡਰਾ ਕੇ ਦਵਾਈਆਂ ਵੇਚਣੀਆਂ ਸ਼ੁਰੂ ਕੀਤੀਆਂ ਸੀ। 50,000 ਗੋਲੀਆਂ ਦਾ ਲਾਇਸੈਂਸ ਸੀ ਤਾਂ ਲਾਇਸੈਂਸ ਤੇ ਜਿਹੜਾ ਤੈਅਸ਼ੁਦਾ ਗੋਲੀਆਂ ਤੋਂ ਵੱਧ ਗੋਲੀਆਂ ਜਿਹੜੀਆਂ ਪਾਈਆਂ ਗਈਆਂ, ਜੋ NCB ਦੇ ਅਧਿਕਾਰੀਆਂ ਨੇ ਦੱਸਿਆ। ਤਾਂ ਕਾਫੀ ਦਿਨਾਂ ਬਾਅਦ ਜਿਹੜੀ ਛਾਪਾਮਾਰੀ ਕਿਤੇ ਨਾ ਕਿਤੇ ਸਿਰੇ ਲੱਗੀ ਨਜ਼ਰ ਆ ਰਹੀ ਹੈ। ਅੱਜ NCB ਨੇ ਦੀਪਕ ਭੰਡਾਰੀ, ਜਿਹੜਾ ਪੱਤਰਕਾਰ D4U channel, web channel ਦੇ ਪੱਤਰਕਾਰ ਸੀ, ਉਸ ਨੂੰ ਗ੍ਰਿਫਤਾਰ ਕੀਤਾ। ਮਾਨਯੋਗ ਅੰਮ੍ਰਿਤਸਰ ਦੀ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਤਾਂ ਕਿੰਨਾ ਰਿਮਾਂਡ ਮਿਲਦਾ ਹੈ? ਫਿਲਹਾਲ ਮੈਡੀਕਲ ਸਿਵਲ ਹਸਪਤਾਲ ਹੋ ਚੁੱਕਾ, ਉਸ ਤੋਂ ਬਾਅਦ ਅੰਮ੍ਰਿਤਸਰ ਦੀ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਤਾਂ ਇਹ ਤੁਹਾਡੇ ਤੱਕ ਜ਼ਰੂਰ ਪੱਖ ਲਿਆਵਾਂਗੇ ਕਿ ਕੀ ਗੱਲਬਾਤ ਹੋਈ ਅੰਦਰ, ਕੀ ਆਰਗੂਮੈਂਟਸ ਹੋਏ ਦੋਵਾਂ ਧਿਰਾਂ ਵਿਚਕਾਰ। ਇੱਕ ਪਾਸੇ ਪ੍ਰਦੀਪ ਸੈਣੀ ਹੋਣੀ ਪੇਸ਼ ਹੋਏ, ਦੂਜੇ ਪਾਸੇ NCB ਦੇ ਵਕੀਲ ਸਾਹਿਬਾਨ। ਤਾਂ ਕਿੰਨਾ ਰਿਮਾਂਡ ਮਿਲਿਆ, ਉਹ ਵੀ ਤੁਹਾਨੂੰ ਅਪਡੇਟ ਜਲਦ ਦੇਵਾਂਗੇ। ਕਾਫੀ ਸਮੇਂ ਤੋਂ ਇਹ ਜਿਹੜਾ ਟਰਾਮਾਡੋਲ ਗੋਲੀਆਂ ਦਾ ਨਜਾਇਜ਼ ਧੰਦਾ ਚੱਲ ਰਿਹਾ ਸੀ, ਮੋਟੀਆਂ ਕਮਾਈਆਂ ਡਾਕਟਰਾਂ ਸਮੇਤ, ਤਾਂ ਇਹਨਾਂ ਨੇ ਵੱਡੇ ਵੱਡੇ ਹਸਪਤਾਲ, ਵੱਡੇ ਵੱਡੇ ਅੰਪਾਇਰ ਇਕੱਠੇ ਕਰ ਲਏ, ਵੱਡੇ ਵੱਡੇ ਅੰਪਾਇਰ ਖੜੇ ਕਰਕੇ ਆਮ ਜਿਹੜੀ ਨੌਜਵਾਨ ਪੀੜ੍ਹੀ ਦਾ ਸੱਤਿਆਨਾਸ਼ ਕਰ ਦਿੱਤਾ ਇਹਨਾਂ ਡਾਕਟਰਾਂ ਵੱਲੋਂ। ਫਿਲਹਾਲ ਕਾਰਪੋਰੇਟ ਹਸਪਤਾਲ ਦੇ ਡਾਕਟਰ ਜਤਿੰਦਰ ਮਲਹੋਤਰਾ ਗੋਇੰਦਵਾਲ ਸਾਹਿਬ ਦੇ ਜੇਲ੍ਹ ਦੇ ਵਿੱਚ ਨੇ, ਤਾਂ ਉਹਨਾਂ ਦੇ ਨਾਲ ਹੀ ਵਜਿੰਦਰ ਰਾਜਨ ਡਾਕਟਰ ਨੇ, ਉਹ ਵੀ ਜੇਲ੍ਹ ਦੇ ਵਿੱਚ ਨੇ, ਜ਼ਮਾਨਤਾਂ ਰੱਦ ਹੋ ਚੁੱਕੀਆਂ। ਦੀਪਕ ਭੰਡਾਰੀ ਹੋਣਾ ਦੀ ਜਿਹੜੀ ਪਤਨੀ ਹੈ ਪ੍ਰਿਆ ਭੰਡਾਰੀ ਤੇ ਉਹਨਾਂ ਦੇ ਬੇਟੇ ਨਭੇ ਭੰਡਾਰੀ, ਉਹਨਾਂ ਦੀ ਫਿਲਹਾਲ ਜਿਹੜੇ ਬੇਲ ਨੇ ਰਿਜੈਕਟ ਹੋ ਚੁੱਕੀ ਹੈ। ਹਾਈ ਕੋਰਟ ਦੇ ਵਿੱਚ ਬੇਲ ਲਗਾ ਦਿੱਤੀਆਂ ਗਈਆਂ। ਫਿਰ ਹੁਣ ਇਹ ਦੇਖਦੇ ਹਾਂ ਕਿ ਅੱਗੋਂ NCB remand ਦੌਰਾਨ ਕੀ ਪੁੱਛਗਿੱਛ 'ਚ ਕੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ, ਉਹ ਵੀ ਤੁਹਾਡੇ ਤੱਕ ਜਨਤਕ ਜ਼ਰੂਰ ਕਰਾਂਗੇ। ਫਿਲਹਾਲ ਅਸੀਂ ਅੰਮ੍ਰਿਤਸਰ ਦੀ ਅਦਾਲਤ ਦੇ ਬਾਹਰ ਖੜੇ ਹਾਂ ਤੇ ਦੇਖਦੇ ਹਾਂ ਕਿ ਕਿੰਨੇ ਦਿਨਾਂ ਦਾ ਰਿਮਾਂਡ NCB ਨੂੰ ਮਿਲਦਾ ਹੈ। ਕਾਫੀ ਮੁਸ਼ੱਕਤ ਤੋਂ ਬਾਅਦ ਚੰਡੀਗੜ੍ਹ ਦੇ ਨੇੜੇ ਮੋਹਾਲੀ ਦੇ ਇੱਕ ਹੋਟਲ ਤੋਂ ਕੱਲ ਬੀਤੀ ਰਾਤ ਜਿਹੜਾ ਦੀਪਕ ਭੰਡਾਰੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਤੋਂ ਬਾਅਦ ਹਰ ਇੱਕ ਦੀ ਨਜ਼ਰ ਟਿਕੀ ਹੋਈ ਹੈ ਕਿ ਕੀ ਅਹਿਮ ਖੁਲਾਸੇ ਹੋਣ ਜਾ ਰਹੇ ਹੈ, ਕਿਉਂਕਿ ਕਿੰਗ ਪਿਨ ਜਿਹੜਾ ਦੀਪਕ ਭੰਡਾਰੀ ਸੀ, ਦੀਪਕ ਭੰਡਾਰੀ ਨੇ ਪੱਤਰਕਾਰੀ ਦੀ ਆੜ 'ਚ ਕਾਫੀ ਲੰਬੇ ਸਮੇਂ ਤੋਂ ਕਾਫੀ ਹਸਪਤਾਲਾਂ ਦੇ ਨਾਲ ਗੱਠਜੋੜ ਕਰਕੇ ਟਰਾਮਾਡੋਲ ਦਾ ਜਿਹੜਾ ਗੋਲੀਆਂ ਦਾ ਕਾਰੋਬਾਰ ਕੀਤਾ। ਹੁਣ NCB ਇਹਦੇ ਵਿੱਚ ਕੀ ਕੀ ਪਰਤਾਂ ਖੋਲ੍ਹਦੀ ਹੈ, ਕਿਹੜੇ ਕਿਹੜੇ ਹਸਪਤਾਲ ਤੇ ਹੋਰ ਕਿਹੜੇ ਕਿਹੜੇ ਲੋਕ ਇਸ ਨੈਕਸਸ ਨਾਲ ਜੁੜੇ ਹੋ ਸਕਦੇ ਨੇ, ਉਹ ਸਾਰਾ ਇਸ ਗ੍ਰਿਫਤਾਰੀ ਤੋਂ ਬਾਅਦ ਹੀ ਖੁਲਾਸੇ ਹੋਣ ਦੀ ਸੰਭਾਵਨਾ।
ਡਿਪਾਰਟਮੈਂਟ ਜਿਹੜਾ, that is totally silent. ਇੱਕ ਇਨਵੈਸਟੀਗੇਟਿੰਗ ਏਜੰਸੀ ਆ ਕੇ ਕਹਿ ਰਹੀ ਹੈ ਜੀ there is a violation. ਇਹ ਹੁਣ ਕੋਰਟ ਦੇ ਅੱਗੇ ਜਦੋਂ ਬੇਲ 'ਚ ਜਾਂ ਅਦਰਵਾਈਜ਼ ਆਰਗਿਊ ਹੋਏਗਾ, ਉਹਦੇ 'ਚ ਪਤਾ ਚੱਲੇਗਾ whether they are competent or not.
Remand ਕਿਸ ਆਧਾਰ ਤੇ ਮੰਗਿਆ ਸੀ?
ਰਿਮਾਂਡ ਅੱਜ ਉਹਨਾਂ ਨੇ ਮੰਗਿਆ ਜੀ ਕਿ ਅਸੀਂ ਉਹ ਕਾਰਪੋਰੇਟ ਹਸਪੀਟਲ ਵਾਲੇ ਡਾਕਟਰ ਸਾਹਿਬ ਨੂੰ ਫੜਿਆ ਜੀ, ਉਹਨਾਂ ਦੇ ਆਹਮਣੇ ਸਾਹਮਣੇ ਬਹਿ ਕੇ ਇਹਨਾਂ ਨੂੰ ਇਨਵੈਸਟੀਗੇਟ ਕਰਨਾ ਜੀ। ਔਰ ਰਾਦਰ ਅਸੀਂ ਉਹਨਾਂ ਨੂੰ ਕੁਐਸਚਨ ਪੁੱਟ ਕੀਤੇ ਹੈ ਕਿ ਜਿਹੜੀ ਐਵੀਡੈਂਸ ਹੈ ਉਹ ਤੇ ਸਾਡੇ ਡਾਕੂਮੈਂਟਸ ਤੋਂ ਆਈ। ਅਗਰ ਅਸੀਂ ਵਾਇਲੇਸ਼ਨ ਕੀਤੀ ਹੁੰਦੀ ਜਾਂ ਅਸੀਂ ਅਗਰ ਇਹਨੂੰ ਗਲਤ ਸੇਲ ਕਰਦੇ ਹੁੰਦੇ, ਫਿਰ ਅਸੀਂ ਆਪਣੇ ਡਾਕੂਮੈਂਟਸ 'ਚ ਕਿਉਂ ਸ਼ੋਅ ਕਰਦੇ? The tragedy of the thing is ਕਿ ਜਿੰਨੀ ਵੀ ਸੇਲ ਹੋਈ ਹੈ, ਉਹਦੀ ਸਾਰੀ ਡਾਕੂਮੈਂਟੇਸ਼ਨ, ਉਹਦੀ ਡਾਕੂਮੈਂਟੇਸ਼ਨ ਹੈ, ਬਕਾਇਦਾ GST ਕੱਟਿਆ। ਕੋਈ there is nothing ਕਿ ਕਿਸੇ ਡਰੱਗ ਪੈਡਲਰਸ ਨੂੰ ਵੇਚੀ ਜਾਂ ਕਿਤੇ ਉਹਨੂੰ ਇਲੀਗਲ ਸੇਲ ਕੀਤੀ। There is nothing of that in the case. ਲੇਕਿਨ ਇੱਕ ਕੇਸ ਬਣ ਗਿਆ, ਹੁਣ it is a matter ਜਿਹੜਾ ਅਦਾਲਤਾਂ ਵਿੱਚ ਲੜਾਈ
ਜਿੰਨੀ ਦਵਾਈ ਸਾਰੀ ਇਹਨਾਂ ਕੋਲ ਜਿਹੜੀ ਪਰਚੇਜ਼ ਕੀਤੀ ਜਾਂਦੀ ਸੀ ਬਲਿਸਟਾ ਫਾਰਮਾ ਵੱਲੋਂ, ਸਾਰੀ ਹਸਪੀਟਲਸ ਨੂੰ ਹੀ ਸਪਲਾਈ ਸੀ?
ਬਿਲਕੁਲ ਜੀ, ਉਹਦਾ ਸਾਰਾ ਪਿੱਥ ਐਂਡ ਸਬਸਟੈਂਸ ਜਿਹਨੂੰ ਕਹਿੰਦੇ ਨਾ ਆਪਾਂ, ਇੱਕ ਇੱਕ ਚੀਜ਼ ਡਾਕੂਮੈਂਟਡ ਹੈ। ਔਰ ਇੰਟਰਸਟਿੰਗ ਚੀਜ਼ ਹੈ ਕਿ ਜਿਹੜੀ ਏਜੰਸੀ ਹੈ, ਇਹਨਾਂ ਨੂੰ ਉਹ ਸਾਰੀ ਐਵੀਡੈਂਸ ਸਾਡੇ ਰਿਕਾਰਡ ਤੋਂ ਮਿਲੀ ਹੈ। ਉਹ ਕਹਿੰਦੇ ਜੀ ਹੁਣ ਕੁਐਸਚਨ ਅਰਥਮੈਟਿਕ ਕੈਲਕੂਲੇਸ਼ਨ ਦਾ, ਉਹ ਕਹਿੰਦੇ ਜੀ 50,000 ਤੋਂ ਵੱਧ ਸੀ, ਅਸੀਂ ਕਹਿੰਦੇ ਵਿਦਇਨ ਦੀ ਲਿਮਿਟ 50,000 ਸੀ। ਸਿਰਫ ਇੰਨੀ ਗੱਲ ਹੈ, ਹੋਰ ਕੋਈ ਗੱਲ ਨਹੀਂ।
ਹੁਣ ਰਿਮਾਂਡ ਕਿੰਨੇ ਦਿਨ ਦਾ ਜੀ?
3 ਦਿਨ ਦਾ ਰਿਮਾਂਡ ਹੈ ਜੀ, 12 ਤਰੀਕ ਨੂੰ ਹੋਏਗਾ। We will see out ਕਿ ਕੀ ਹੈ।